ਸਾਡੇ ਮਾਣਯੋਗ ਸੀਐਮ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਗੈਂਗਸਟਰ ਐਲੀਮੈਂਟਸ ਜਾਂ ਜਿਹੜੇ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਅਸੀਂ ਪੰਜਾਬ ਚੋਂ ਜੜ੍ਹ ਤੋਂ ਮਿਟਾ ਦੇਣਾ। ਉਸੇ ਤਹਿਤ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਜਿਹੜੇ ਵੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਵੀ ਕਾਰਵਾਈ ਕਰਨੀ ਹੈ ਤੇ ਜਿਹੜੇ ਗੈਂਗਸਟਰ ਐਲੀਮੈਂਟਸ ਨੇ, ਜਿਹੜੇ ਟੈਰਰਾਈਜ਼ ਕਰ ਰਹੇ ਨੇ ਲੋਕਾਂ ਨੂੰ, ਉਹਨਾਂ ਦੇ ਅਗੇਂਸਟ ਵੀ ਸਟ੍ਰਿਕਟ ਐਕਸ਼ਨ ਲੈਣਾ। ਉਸੇ ਲੜੀ ਤਹਿਤ ਅਸੀਂ ਮਿਤੀ 11/4/2025 ਨੂੰ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਸੀਗਾ। ਸਾਡੇ ਕੋਲ ਉਹ ਦੋ ਅਕਿਊਜ਼ਡ ਅਰੈਸਟਡ ਸੀਗੇ। ਇੱਕ ਦਾ ਨਾਂ ਹੈਗਾ ਜੀ ਪਲਵਿੰਦਰ ਸਿੰਘ ਪਾਲਾ ਤੇ ਦੂਜਾ ਹੈਗਾ ਸੀਗਾ ਜੀ ਬਲਜਿੰਦਰ ਸਿੰਘ। ਇਹ ਦੋਵੇਂ ਅਸੀਂ ਜਦੋਂ ਅਰੈਸਟ ਕੀਤੇ ਸੀ, ਇੱਕ 30 ਬੋਰ ਦੀ ਪਿਸਟਲ ਇਹਨਾਂ ਤੋਂ ਰਿਕਵਰ ਕੀਤੀ ਸੀਗੀ। ਫਿਰ ਬਹੁਤ ਹੀ ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਪਲਵਿੰਦਰ ਪਾਲਾ ਹੈ, ਇਹਦੇ ਕੋਲੋਂ ਮਿਤੀ 16 ਤਰੀਕ ਨੂੰ ਅਸੀਂ ਇਹਨਾਂ ਚੋਂ ਇੱਕ 32 ਬੋਰ ਪਿਸਟਲ ਤੇ ਹੈਰੋਇਨ ਰਿਕਵਰ ਕੀਤੀ ਸੀਗੀ 523 ਗ੍ਰਾਮ। ਅਸੀਂ ਫੇਰ ਵੀ ਸਸਟੇਨਡ ਐਫਰਟਸ ਕਰਦੇ ਰਹੇ ਕਿਉਂਕਿ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਅੱਜ ਹੀ ਤੁਸੀਂ ਨਿਊਜ਼ 'ਚ ਸੁਣਿਆ ਹੋਊਗਾ, ਮਾਣਯੋਗ ਡੀਜੀਪੀ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ US based wanted gangster Happy Pashian, ਇਹਨੂੰ FBI ਨੇ ਐਪਰੀਹੈਂਡ ਕੀਤਾ ਹੈ ਤੇ ਇਹਦੇ ਨਾਲ ਇਹ ਟੱਚ 'ਚ ਸੀਗੇ ਤੇ ਸਾਡੀ ਟੀਮ ਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹ ਜਿਹੜਾ ਬਲਜਿੰਦਰ ਸਿੰਘ ਹੈ, ਇਹਦੇ ਡਿਸਕਲੋਜ਼ਰ ਤੇ ਇਹਦੇ ਘਰੋਂ ਅਸੀਂ ਇੱਕ ਹੈਂਡ ਗ੍ਰੇਨੇਡ ਬਰਾਮਦ ਕੀਤਾ ਤੇ ਉੱਥੇ ਹੀ 183 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਹੀ Amritsarਦਿਹਾਤੀ Police ਨੇ ਥਾਣਾ ਰਮਦਾਸ ਵਿੱਚ ਹੀ ਇਹਦੇ ਹੈਪੀ ਪਸ਼ੀਏ ਦੇ ਚਾਰ ਸਾਥੀਆਂ ਨੂੰ ਪਹਿਲਾਂ ਵੀ ਫੜਿਆ ਸੀਗਾ। ਉਹ ਵੀ ਹੈਰੋਇਨ ਦਾ ਧੰਦਾ ਕਰ ਰਹੇ ਸੀਗੇ, ਉਹਨਾਂ ਕੋਲੋਂ ਵੀ 1.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਤੇ ਇਹ ਜਿਹੜਾ ਗ੍ਰੇਨੇਡ ਹੈਗਾ, ਇਹ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਪਬਲਿਕ ਜਿਹੜੀ ਸਰਾਊਂਡਿੰਗਸ ਹੈ, ਉੱਥੇ ਇਹਨਾਂ ਨੇ ਥਰੋ ਕਰਕੇ ਲੋਕਾਂ ਨੂੰ ਜਿਹੜੇ ਦਹਿਸ਼ਤ ਪਾਉਣਾ ਸੀਗਾ। ਤੇ ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪਹਿਲਾਂ ਹੀ ਐਪਰੀਹੈਂਡ ਕਰਕੇ ਤੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਜਿਹੜੇ ਸੀਗੇ, ਜਿਹੜਾ ਇਹਨਾਂ ਨੇ ਕਰਨੇ ਸੀਗੇ ਕੰਮ, ਉਹਨਾਂ ਤੋਂ ਅਸੀਂ ਰੋਕ ਲਿਆ। ਇਹਦੇ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਾਡਾ ਮਜੀਠਾ 'ਚ ਕੇਸ ਸੀਗਾ, ਉਹ ਵੀ ਸਾਡੀ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਸਾਇੰਟੀਫਿਕਲੀ ਚੱਲਦੇ ਹੋਏ ਤਿੰਨ ਦੋਸ਼ੀਆਂ ਨੂੰ ਅਸੀਂ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਕਿ ਜਿਹੜਾ ਸਾਡਾ ਮਜੀਠਾ ਦਾ ਜਿਹੜਾ ਗਨ ਪੁਆਇੰਟ ਤੇ ਉੱਥੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਲੂਟ ਦੀ, ਤੇ ਉੱਥੇ ਇੱਕ ਜਿਹੜਾ ਕਰਿੰਦਾ ਹੈਗਾ ਪੈਟਰੋਲ ਪੰਪ ਦਾ, ਉਹਦੀ ਡੈਥ ਹੋ ਗਈ ਸੀਗੀ ਤੇ ਇੱਕ ਦੇ ਜਬਾੜੇ 'ਚ ਸੱਟ ਲੱਗੀ ਸੀਗੀ। ਅਸੀਂ ਤਿੰਨ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਤੇ ਅਸੀਂ ਇਹਨਾਂ ਨੂੰ ਵੀ ਬਹੁਤ ਹੀ ਜਲਦੀ ਅਸੀਂ ਰਾਊਂਡ ਅਪ ਕਰ ਲਾਂਗੇ। ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ।
ਗ੍ਰਨੇਡ ਦੋ ਫੜੇ ਗਏ ਕਿ ਇੱਕ ਫੜਿਆ ਗਿਆ?
ਇੱਕ ਗ੍ਰੇਨੇਡ ਫੜਿਆ ਗਿਆ ਜੀ।
ਸਰ, ਇਹ ਲੱਗਦਾ ਪਾਕਿਸਤਾਨ ਤੋਂ ਆਇਆ, ਕਿਉਂਕਿ ਉਹ ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਵਾਲਾ ਰਹਿਣ ਵਾਲਾ ਸੀ।
ਬਿਲਕੁਲ ਜੀ, ਅਸੀਂ ਇਹਨਾਂ ਦੀ ਇੰਟਰੋਗੇਸ਼ਨ 'ਚੋਂ ਇਹੀ ਪਤਾ ਕੀਤਾ ਸੀਗਾ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਇਹ ਜਿਹੜਾ ਡਰੋਨ ਹੈਗਾ, ਇਹ ਡਰੋਨ ਰਾਹੀਂ ਜਿਹੜਾ ਇਹ ਆਇਆ ਸੀਗਾ ਗ੍ਰੇਨੇਡ, ਇਹਨਾਂ ਨੂੰ ਰਿਟਰੀਵ ਕੀਤਾ ਤੇ ਇਹਨਾਂ ਨੇ ਆਪਣੇ ਘਰੇ ਰੱਖ ਲਿਆ ਸੀਗਾ ਤੇ ਸਾਡੇ ਕੋਲ ਲੋਕਾਂ ਦੇ ਸਹਿਯੋਗ ਨਾਲ ਇਨਫੋਰਮੇਸ਼ਨ ਪਹੁੰਚੀ ਕਿ ਇਹ ਮਾੜੇ ਬੰਦੇ ਨੇ, ਇਹਨਾਂ ਨੇ ਕੁਛ ਨਾ ਕੁਛ ਵਾਰਦਾਤ ਕਰਨੀ ਹੈ ਤੇ ਇਹਨਾਂ ਨੂੰ ਐਪਰੀਹੈਂਡ ਕੀਤਾ ਜਾਵੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਮਨਸੂਬੇ ਸੀਗੇ, ਉਹਨਾਂ 'ਚ ਇਹਨਾਂ ਨੂੰ ਸਫਲ ਨਹੀਂ ਹੋਣ ਦਿੱਤਾ।
ਸਰ, ਕੱਲ੍ਹ ਅਜਨਾਲੇ ਅਟੈਕ ਹੋਇਆ ਗ੍ਰਨੇਡ ਕਿ ਨਹੀਂ ਹੋਇਆ?
ਦੇਖੋ ਜੀ, ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਰਿਊਮਰਸ ਉੱਠ ਰਹੀਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਬਹੁਤ ਹੀ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰ ਰਹੀ ਹੈ। We ensure safety and security to all our citizens. ਅਸੀਂ ਵਚਨਬੱਧ ਹੈ ਕਿ ਅਸੀਂ ਸਾਰੇ ਹੀ ਜਿਹੜੇ ਸਾਡੇ ਸਿਟੀਜ਼ਨਸ ਨੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ, ਉਹਨਾਂ ਨੂੰ ਸੇਫਟੀ ਤੇ ਸਿਕਿਉਰਿਟੀ ਦੇਵਾਂਗੇ।
ਪੋਸਟ ਵਾਇਰਲ ਹੋ ਰਹੀ ਹੈ, ਉਸ ਚੀਜ਼ ਦੀ ਵੀ ਜਾਂਚ ਕੀਤੀ ਜਾਵੇਗੀ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਜਿਹਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ।
ਬਿਲਕੁਲ ਜੀ। ਬਿਲਕੁਲ ਜੀ, ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਬਿਲਕੁਲ ਬਰੀਕੀ ਨਾਲ ਜਿਹੜੀ ਹੈਗੀ ਆ ਉਹ ਆਇਡੈਂਟੀਫਾਈ ਕਰਦੇ ਹਾਂ, ਤਾਂ ਜੋ ਜਿਹੜੀ ਇੱਦਾਂ ਦੀ ਮਿਸਕਮਿਊਨੀਕੇਸ਼ਨ ਜਿਹੜੀ ਲੋਕਾਂ 'ਚ ਰਿਊਮਰ ਫੈਲਾਏ ਜਾਂਦੇ ਆ, ਉਹ ਨਾ ਹੋਣ।
ਬਹੁਤ ਵੱਡੇ ਲੀਡਰ ਨੇ ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਬਹੁਤ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਪੋਸਟ ਕੀਤੀ ਗਈ ਹੈ ਉਸ ਗ੍ਰਨੇਡ ਜਿਹੜਾ ਅਟੈਕ ਹੋਇਆ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ? ਉਹ ਤਾਂ ਅਸੀਂ ਕਹਿ ਨਹੀਂ ਸਕਦੇ ਸੋਸ਼ਲ ਮੀਡੀਆ ਦੇ ਵਾਇਰਲ, ਉਹ ਤਾਂ ਇੱਕ ਬਹੁਤ
ਰਾਜਾ ਵੜਿੰਗ ਨੇ ਵੀ ਇਹਦੇ ਤੇ ਲਿਖ ਦਿੱਤਾ।
ਦੇਖੋ ਜੀ, ਜਿਹੜੀਆਂ ਚੀਜ਼ਾਂ ਜੇ ਕੋਈ ਹੁੰਦੀ ਹੈ, ਅਸੀਂ ਸਾਇੰਟੀਫਿਕਲੀ, ਪ੍ਰੋਫੈਸ਼ਨਲੀ ਪੰਜਾਬ ਪੁਲਿਸ ਜਿਹੜੀ ਹਮੇਸ਼ਾ ਕੰਮ ਕਰਦੀ ਹੈ ਤੇ ਜੇ ਇੱਦਾਂ ਦੀ ਕੋਈ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ in due course of time share ਕਰ ਦਿੱਤੀ ਜਾਏਗੀ, ਬਟ ਐਜ਼ ਸੱਚ ਇੱਦਾਂ ਦੀ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਹੈ।
ਸਰ, ਇਹ ਜਿਹੜਾ ਹੁਣ ਗ੍ਰਨੇਡ ਡਿਫਿਊਜ਼ ਕਰ ਦਿੱਤਾ ਗਿਆ ਹੈ ਔਰ ਕਿਆ ਇੱਕੋ ਗ੍ਰਨੇਡ ਆਇਆ ਸੀ ਕਿ ਹੋਰ ਵੀ ਗ੍ਰਨੇਡ ਆਏ?
ਬਿਲਕੁਲ ਜੀ। ਇੱਕੋ ਗ੍ਰੇਨੇਡ ਆਇਆ ਸੀਗਾ ਜੀ। ਜਦੋਂ ਸਾਨੂੰ ਇਹਦੇ ਘਰੋਂ ਇਹ ਰਿਕਵਰ ਹੋਇਆ, ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਨੂੰ ਉੱਥੇ ਭੇਜਿਆ ਤੇ ਇਹਨੂੰ ਅਸੀਂ ਬਿਲਕੁਲ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਡਿਫਿਊਜ਼ ਕਰਕੇ ਡਿਸਟਰੋਏ ਕਰ ਦਿੱਤਾ।
ਸਰ, ਇੱਕ ਕੀਤੀ ਜਾ ਰਹੀ ਹੈ, ਕੋਈ ਹੋਰ ਵੀ ਇਹਦੇ ਚ ਬਰਾਮਦਗੀ ਹੋ ਸਕਦੀ ਹੈ?
ਬਿਲਕੁਲ ਜੀ, ਇਹਨਾਂ ਦੇ ਜਿਹੜੇ ਹੈਪੀ ਪਸ਼ੀਆ ਦੇ ਜਿਹੜੇ ਐਸੋਸੀਏਟਸ ਨੇ, ਅਸੀਂ ਉਹਨਾਂ ਦੀ ਵੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਹੋਰ ਵੀ ਲੀਡਸ ਨੇ ਤੇ ਜਿਹੜੇ ਇਹਨਾਂ ਦੇ ਹੋਰ ਵੀ ਮੈਂਬਰਸ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ।
ਸਰ, ਇੱਕ ਅੰਮ੍ਰਿਤਪਾਲ ਦੀ ਜਿਹੜੀ ਐਨਐਸਏ 23 ਤਰੀਕ ਨੂੰ ਖਤਮ ਹੋ ਰਹੀ ਹੈ, ਉਹਨੂੰ ਲੈ ਕੇ ਟੀਮ ਰਵਾਨਾ ਹੋ ਚੁੱਕੀ ਉਹਨੂੰ ਲੈਣ ਲਈ ਜਾਂ ਅੱਗੇ ਕੋਈ ਹੋਰ ਪ੍ਰੋਸੈਸ?
ਨਹੀਂ ਜੀ, ਇੱਦਾਂ ਦੀ ਕੋਈ ਇਨਫੋਰਮੇਸ਼ਨ ਇੱਦਾਂ ਦੀ ਨਹੀਂ ਹੈਗੀ। ਜੇ ਕੋਈ ਵੀ ਸਾਡੇ ਵੱਲੋਂ ਕੁਝ ਵੀ ਐਕਸ਼ਨ ਲਿੱਤਾ ਜਾਵੇਗਾ, ਉਹ ਤੁਹਾਨੂੰ ਡਿਊ ਕੋਰਸ ਆਫ ਟਾਈਮ 'ਚ ਦੱਸ ਦਿੱਤਾ ਜਾਵੇਗਾ।
39 ਨੰਬਰ FIR ਦੇ ਵਿੱਚ ਟ੍ਰਾਇਲ ਅੰਮ੍ਰਿਤਪਾਲ ਦਾ ਉਹਦੇ ਲਈ ਅਰੈਸਟ ਪਾਊਗੀ, ਫਿਰ ਹੀ ਸ਼ੁਰੂ ਹੋਏਗਾ ਨਾ ਕਿ ਵੈਸੇ?
39 ਨੰਬਰ ਜਿਹੜੀ FIR ਹੈ, ਉਹਦੀ ਇਨਵੈਸਟੀਗੇਸ਼ਨ ਆਲਰੇਡੀ ਔਨ ਹੈ। ਜਿਹੜੇ ਜਿਹੜੇ ਅਕਿਊਜ਼ਡ ਉਹਦੇ 'ਚ ਅਰੈਸਟਡ ਨੇ, ਉਹਨਾਂ ਦੇ ਅਗੇਂਸਟ ਆਲਰੇਡੀ ਟ੍ਰਾਇਲ ਜਿਹੜਾ ਹੈਗਾ ਉਹ ਚੱਲ ਰਿਹਾ।
ਨਹੀਂ, ਐਨਐਸਏ ਖਤਮ ਹੋਈ ਹੈ ਕਿ ਨਹੀਂ ਹੋਈ ਹੈ?
ਐਨਐਸਏ ਖਤਮ ਹੋਣ ਦਾ ਟਾਈਮ 22 ਹੈਗਾ ਉਹਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਸਟੇਟ ਗਵਰਨਮੈਂਟ ਦਾ ਡਿਸੀਜਨ ਹੋਏਗਾ।
ਇੱਕ ਟੀਮ ਤੇ ਰਵਾਨਾ ਹੋਈ ਹੈ ਅਸਾਮ ਨਾਲ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਏਗੀ, ਅਸੀਂ in due course of time ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਪੁਲਿਸ ਨੇ ਡਿਮਾਂਡ ਕੀਤੀ ਕਿ ਸਾਨੂੰ ਇਹ ਦਿੱਤਾ ਜਾਵੇ ਤਾਂ ਕਿ ਅਸੀਂ ਇਨਵੈਸਟੀਗੇਸ਼ਨ?
ਨਹੀਂ ਜੀ, ਇਹ this is the prerogative of the state government. ਜੋ ਸਟੇਟ ਗਵਰਨਮੈਂਟ ਨੈਸ਼ਨਲ ਗਵਰਨਮੈਂਟ ਨਾਲ ਜਿਹੜੀ ਹੈਗੀ ਆ ਉਹ ਤਾਲਮੇਲ ਕਰਕੇ ਜੋ ਉਹਨਾਂ ਦਾ ਡਿਸੀਜਨ ਹੋਏਗਾ, ਉਹ ਅਸੀਂ ਫੋਲੋ ਕਰ ਰਹੇ ਹਾਂ।
ਸਰ, ਜਿਹੜਾ ਪ੍ਰਤਾਪ ਬਾਜਵਾ ਹੋਰਾਂ ਨੇ ਦਾਅਵਾ ਕੀਤੇ 55 ਗ੍ਰਨੇਡ ਆਏ, ਉਹਨਾਂ ਚੋਂ ਇੱਕ ਹੈ ਕਿ ਉਹ ਅਲੱਗ ਹੈ ਜੀ?
ਦੇਖੋ ਜੀ, ਸਾਡੇ ਕੋਲ ਇਹ ਇਨਫੋਰਮੇਸ਼ਨ ਸੀਗੀ, ਅਸੀਂ ਉਹਨੂੰ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਈ ਅਸੀਂ ਉਹਨੂੰ ਰਿਕਵਰ ਕਰ ਲਿਆ। ਜਿਹੜੀ ਬਾਕੀ ਦੀ ਇਨਫੋਰਮੇਸ਼ਨ ਹੈਗੀ ਹੈ, I am sure ਜਿਹੜੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਲੱਗੀਆਂ ਹੋਈਆਂ ਨੇ, ਉਹ ਵੱਖ-ਵੱਖ ਤਰੀਕੇ ਨਾਲ ਉਹਨਾਂ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਇਨਫੋਰਮੇਸ਼ਨ ਹੈ ਜਾਂ ਨਹੀਂ।
ਤੇ ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਖੇਪ ਲਿਆ ਚੁੱਕੇ ਇਸ ਤਰ੍ਹਾਂ ਦੀ ਕੋਈ ਕੰਸਾਈਨਮੈਂਟ?
ਇਹਨਾਂ ਨੇ ਜਿਹੜੀ ਇਹ ਖੇਪ ਚੱਕੀ ਸੀ, ਇਹਨਾਂ ਦੀ ਪਹਿਲੀ ਖੇਪ ਸੀਗੀ ਤੇ ਅਸੀਂ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਰਾਊਂਡ ਅਪ ਕਰਕੇ ਇਹਨਾਂ ਦੇ ਜਿਹੜੇ ਮਨਸੂਬੇ ਆ, ਉਹਨਾਂ 'ਚ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਚੁੱਕਣਾ ਕਿਤੇ ਸੀ ਸਰ?
ਸਰ, ਅਜਨਾਲਾ ਪੁਲਿਸ ਰਵਾਨਾ ਸਰ ਸਾਹਿਬ ਨਹੀਂ ਹੋਈ?
ਚੁੱਕਣਾ ਕਿਤੇ?
ਅਜਨਾਲਾ ਪੁਲਿਸ ਗਈ ਨਹੀਂ ਸਾਹਮਣੇ?
ਦੇਖੋ, ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੋਏਗੀ। ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਅਸੀਂ in due course of time ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਗ੍ਰਨੇਡ ਦਾ ਟਾਰਗੇਟ ਕੀ ਸੀਗਾ,
ਇਹ ਗ੍ਰਨੇਡ ਦਾ ਟਾਰਗੇਟ ਕੀ ਸੀ, ਕਿਹਨੂੰ ਮਾਰਨਾ, ਕਿਸ ਤਰ੍ਹਾਂ ਦੀ?
ਇਹਨਾਂ ਦਾ ਸੀਗਾ ਜੀ, ਇਹ ਕਰਾਊਡਡ ਪਲੇਸਿਸ 'ਚ ਵੀ ਜਾ ਸਕਦੇ ਸੀ, ਕਿਸੇ ਪਬਲਿਕ ਪਲੇਸ 'ਚ ਵੀ ਜਾ ਸਕਦੇ ਸੀਗੇ। ਤਾਂ ਇਹ ਜਿਹੜੇ ਹੈਗੇ ਨੇ ਇੱਦਾਂ ਦੇ elements, rogue elements of the society, ਅਸੀਂ ਉਹਨਾਂ ਬਹੁਤ ਹੀ ਸਟ੍ਰਿਕਟਲੀ ਡੀਲ ਕਰ ਰਹੇ ਹਾਂ। ਅਸੀਂ ਪੂਰੀ ਕੋਰਸ ਆਫ ਲਾਅ ਇਹਨਾਂ ਦੇ ਅਗੇਂਸਟ ਐਕਸ਼ਨ ਆਫ ਲਾਅ ਲੈ ਰਹੇ ਹਾਂ ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਸਰ, ਪੁਲਿਸ ਚੌਂਕੀ ਤੇ ਥਾਣਿਆਂ ਤੇ ਵੀ ਇਸ ਤਰੀਕੇ ਨਾਲ ਇਹ ਅਟੈਕ ਕਰ ਰਹੇ ਸੀ, ਤਾਂ ਲੱਗਦਾ ਕਿ ਉੱਥੇ ਵੀ ਕਰਨਾ ਹੋ ਸਕਦਾ ਕਿ ਪੁਲਿਸ ਚੌਂਕੀ ਜਾਂ ਥਾਣੇ ਨੂੰ ਵੀ ਜਿਹੜਾ ਵਾ ਅਟੈਕ ਕਰਨਾ, ਉਸ ਚੀਜ਼ ਨੂੰ ਲੈ ਕੇ ਵੀ ਜਾਂਚ ਕੀਤੀ ਜਾਏ?
ਦੇਖੋ ਜੀ, ਬਿਲਕੁਲ, ਇਹ ਬਹੁਤ ਹੀ ਜ਼ਿਆਦਾ ਬਰੀਕੀ ਨਾਲ ਇਹਨਾਂ ਤੋਂ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਕੀ ਇਹਨਾਂ ਦਾ ਟਾਰਗੇਟ ਸੀਗਾ, ਕੀ ਇਹਨਾਂ ਦੇ ਇੰਟੈਂਸ਼ਨ ਸੀਗੇ, ਕੀ ਇਹਨਾਂ ਦੇ ਜਿਹੜਾ ਹੈਂਡਲਰ ਹੈ ਹੈਪੀ ਪਸ਼ੀਆਂ, ਉਹਦੇ ਕੀ ਇੰਟੈਂਸ਼ਨ ਸੀਗੇ। ਇਹ ਸਾਰੀਆਂ ਚੀਜ਼ਾਂ ਅਸੀਂ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜੇਕਰ ਅੰਮ੍ਰਿਤਪਾਲ ਨੂੰ ਲਿਆਂਦਾ ਜਾਂਦਾ ਇੱਥੇ, ਸਪੋਜ਼ ਟੂ ਬੀ ਜੇ ਉਹਨਾਂ ਦਾ ਐਨਐਸਏ 22 ਤਰੀਕ ਨੂੰ, ਜਿਵੇਂ ਤੁਸੀਂ ਦੱਸਿਆ, ਖਤਮ ਹੋ ਰਿਹਾ, ਜੇ ਉਹਨਾਂ ਨੂੰ ਲਿਆਂਦਾ ਜਾਂਦਾ ਹੈ, ਕੀ ਤੁਹਾਡੇ ਕੋਲ ਇੰਨੀ ਫੋਰਸ ਹੈ ਜਾਂ ਪੈਰਾਮਿਲਟਰੀ ਫੋਰਸਿਸ ਤੁਹਾਡੇ ਕੋਲ ਹੈ, ਜਾਂ ਤੁਸੀਂ ਕੋਈ ਕੇਂਦਰ ਦੇ ਨਾਲ ਕੋਈ ਸੰਪਰਕ ਕਰ ਰਹੇ ਹੋ ਕਿ ਸਾਨੂੰ ਕੱਲ੍ਹ ਨੂੰ ਇੱਥੇ ਮਾਹੌਲ ਨਾ ਖਰਾਬ ਹੋਏ, ਕਿਉਂਕਿ ਪੰਜਾਬ ਦੇ
ਦੇਖੋ ਜੀ, ਜੋ ਵੀ ਹੋਏਗਾ in due course of time ਤੁਹਾਡੇ ਨਾਲ ਸ਼ੇਅਰ ਵੀ ਹੋ ਜਾਏਗਾ ਤੇ ਤੁਹਾਨੂੰ ਦਿਖ ਵੀ ਜਾਏਗਾ।
ਅੱਛਾ ਸਰ, ਇੱਕ ਨਾ ਸਰ ਟੌਪਿਕ ਹੈ ਜੀ, ਜੇ ਹੈਪੀ ਪੱਛੀਆਂ ਦੀ, ਜਿਸ ਤਰ੍ਹਾਂ FBI ਨੇ ਔਰ ਭਾਰਤ ਸਰਕਾਰ ਵੱਲੋਂ ਵੀ ਹੈ, ਤੁਹਾਡੇ ਵਾਸਤੇ ਹੈਪੀ ਪੱਛੀਆਂ ਕਿੰਨੇ ਕੇਸਾਂ 'ਚ ਨਾਮਜ਼ਦ ਹੈ, ਤੇ ਉਹਨੂੰ ਲਿਆਉਣ ਦੀ ਕੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ?
ਦੇਖੋ ਜੀ, ਇਹ ਜਿਹੜੀ ਹੈਗੀ ਹੈ ਸੈਂਟਰਲਾਈਜ਼ਡ ਪ੍ਰੋਸੈਸ ਹੈਗੀ ਹੈ। ਸਾਡੇ ਕੋਲੋਂ ਹੈੱਡਕੁਆਟਰ ਨੇ ਸਾਡੇ ਕੋਲੋਂ ਇੰਟੀਮੇਸ਼ਨ ਮੰਗੀ ਹੈ, ਇਨਫੋਰਮੇਸ਼ਨ ਮੰਗੀ ਹੈ। ਸਾਡੇ ਕੋਲੋਂ 13 ਜਿਹੜੀਆਂ FIRs ਨੇ ਸਾਡੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹਿਆਂ 'ਚ, ਉਹਦੇ 'ਚ ਵੱਖ-ਵੱਖ ਕੇਸਿਸ 'ਚ ਉਹ ਵਾਂਟਡ ਹੈਗਾ, ਅਕਿਊਜ਼ਡ ਹੈ ਸਾਡਾ, ਤੇ ਅਸੀਂ ਉਹਦੇ ਅਗੇਂਸਟ ਇਹ ਜਿਹੜੀ ਹੈਗੀ ਹੈ ਅਸੀਂ ਡਿਟੇਲ ਸੈਂਡ ਕਰ ਦਿੱਤੀ ਹੈ ਤੇ that will be shared with the central agencies ਜਿਹੜੀਆਂ ਪਰਸਿਊ ਕਰਨਗੀਆਂ ਇਹਨੂੰ ਇੱਥੇ
ਸਟੇਟ ਗਵਰਨਮੈਂਟ
ਦੋਸ਼ੀ ਸਰ,
ਇੰਡੀਆ 'ਚ।
ਦਾ, ਸਟੇਟ ਪੁਲਿਸ ਦਾ ਕਿੰਨਾ ਰੋਲ ਰਿਹਾ ਜੀ ਹੈਪੀ ਪੱਛੀਆਂ ਨੂੰ ਵਾਪਸ ਲਿਆਉਣ ਦੇ ਜਾਂ ਜਿਹੜੀ
ਦੇਖੋ ਜੀ, ਜਿਵੇਂ ਸਾਡੇ ਮਾਣਯੋਗ DGP ਸਾਹਿਬ ਨੇ ਦੱਸਿਆ ਕਿ ਬਹੁਤ ਹੀ ਬਰੀਕੀ ਨਾਲ ਟਾਈਮ ਟੂ ਟਾਈਮ ਜਿਹੜੀ ਪੰਜਾਬ ਪੁਲਿਸ ਦੀ team under the leadership of Shri Gaurav Yadav ji, ਉਹਨਾਂ ਨੇ ਹਰ ਤਰੀਕੇ ਨਾਲ ਸੈਂਟਰਲ ਏਜੰਸੀਜ਼ ਦਾ ਸਹਿਯੋਗ ਦਿੱਤਾ। ਜਿਹੜੀ ਵੀ ਇਨਫੋਰਮੇਸ਼ਨ ਸੀਗੀ ਇਮੀਡੀਏਟਲੀ ਪਾਸ ਔਨ ਕਰਦੇ ਰਹੇ ਤੇ ਜਿਹੜੇ ਹੈਪੀ ਪਸ਼ੀਆਂ ਬਾਰੇ, ਤੇ ਉਹਦੇ ਹੀ ਸਦਕਾ ਜਿਹੜੀਆਂ ਸਾਡੀਆਂ ਸੈਂਟਰਲ ਏਜੰਸੀਜ਼ ਹੈ ਉਹਨੂੰ ਉੱਧਰ FBI ਕੋਲੋਂ ਐਪਰੀਹੈਂਡ
ਕਿਹਦੇ ਬਾਰੇ ਸਰ?
ਦੋਸ਼ੀ
ਕਰਵਾਇਆ।
ਤਾਂ ਕਦੋਂ ਤੱਕ ਸਰ, ਇਹ ਕਦੋਂ ਤੱਕ ਐਕਸਟ੍ਰਾਡਿਟੀ ਹੋਏਗੀ, ਇਹਦੇ ਵਿੱਚ ਕੋਈ ਜਾਣਕਾਰੀ ਮਿਲੀ ਹੈ ਜੀ ਕੁਝ?
ਅੰਮ੍ਰਿਤਸਰ ਪੁਲਿਸ ਦਾ ਹੀ ਚੱਲਿਆ ਸਰ?
ਦੇਖੋ ਜੀ, ਇਹ ਡਿਊ ਕੋਰਸ ਆਫ ਟਾਈਮ 'ਚ ਪੂਰਾ ਪ੍ਰੋਸੀਜਰ ਆਫ ਲਾਅ ਹੈ, ਉਹ ਜਦੋਂ ਫੋਲੋ ਹੋਏਗਾ, ਉਹ within due course of time ਤੁਹਾਨੂੰ ਪਤਾ
ਜਿਸ ਤਰ੍ਹਾਂ ਕਿਹਾ ਕਿ ਉਹ ਇੱਕ ਤਰ੍ਹਾਂ ਦਾ ਡੰਕੀ ਲਾ ਕੇ ਉੱਥੇ ਗਿਆ ਸੀ, ਕਿਉਂਕਿ FBI ਨੇ ਜੋ ਟਵੀਟ ਕੀਤਾ ਕਿ ਉਹਨਾਂ ਕੋਲ ਕੋਈ ਰੈਲੇਵੈਂਸੀ ਨਹੀਂ ਸੀ ਕਿ ਉੱਥੇ ਰਹਿ ਸਕਦੇ।
ਬਿਲਕੁਲ ਜੀ, ਜਿਹੜੀ ਹੈਗੀ ਹੈ ਉਹਨਾਂ ਦੇ ਲਾਜ਼ ਦੇ ਅਗੇਂਸਟ ਸੀਗਾ ਚੱਲ ਰਿਹਾ ਉਹ, ਇਸੇ ਲਈ ਉਹਨਾਂ ਨੇ ਐਪਰੀਹੈਂਡ ਕੀਤਾ।
ਡੋਲਦੀਆ ਸਰ, Amritsar ਪੁਲਿਸ ਦਾ ਹੀ ਸੈੱਟ ਹੋਇਆ ਨਾ ਅੱਜ ਬੱਚਿਆਂ ਦੇ ਮਾਮਲੇ ਜਿਹੜਾ ਮੈਡਮ ਡੀਸੀ ਦੇ Amritsar ਰੂਰਲ ਪੁਲਿਸ ਨੇ ਦੱਸਿਆ ਜਾਂ ਹੋਰ ਵੀ ਕਿਤੇ ਕੇਸ ਸੀ?
ਦੇਖੋ, ਇਹਦੇ ਅਗੇਂਸਟ ਬਹੁਤ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਜਿਹੜੀਆਂ ਸਾਡੇ ਏਜੰਸੀਜ਼ ਨੇ, ਉਹਨਾਂ ਦੇ ਪੁਲਿਸ ਸਟੇਸ਼ਨਸ, ਉਹਦੇ 'ਚ ਕੇਸਿਸ ਰਜਿਸਟਰਡ ਨੇ ਤੇ ਸਾਰਿਆਂ ਦਾ ਇਹ ਜਿਹੜਾ ਇਕੱਠਿਆਂ ਦੇ ਰਲ ਮਿਲ ਕੇ ਟੀਮ ਵਰਕ ਦਾ ਸਦਕਾ ਹੈਗਾ ਕਿ ਜਿਹੜਾ
ਸਰ, ਇੱਕ ਬਹੁਤ ਵੱਡੀ ਗੱਲ ਹੈ, ਇੱਕ ਅਮਰੀਕਾ ਵੱਲੋਂ FBI ਬਹੁਤ ਵੱਡੀ ਏਜੰਸੀ ਹੈ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਪੰਜਾਬ ਇੰਡੀਆ ਦੇ ਵਿੱਚ ਇਸ ਵਿਅਕਤੀ ਵੱਲੋਂ ਅੱਤਵਾਦੀ ਹਮਲੇ ਕੀਤੇ ਗਏ ਜਾਂ ਗ੍ਰਨੇਡ ਅਟੈਕ ਕੀਤੇ ਗਏ। ਇਹ ਸਾਰੀ ਜਾਣਕਾਰੀ ਪੁਲਿਸ ਜਿਹੜੀ ਸੀ ਕਿ ਇਹ ਤੁਸੀਂ ਕੇਂਦਰ ਏਜੰਸੀਜ਼ ਨਾਲ ਰਲ ਕੇ ਉਹਨਾਂ ਨੂੰ ਦੱਸ ਰਹੇ ਸੀਗੇ ਕਿ ਸਾਨੂੰ ਇਸ ਵਿਅਕਤੀ ਦੀ ਲੋੜ ਹੈ? ਮਤਲਬ ਇਹ ਕਾਫੀ ਲੰਮਾ ਸਮਾਂ ਤੋਂ ਪ੍ਰੋਸੈਸ ਚੱਲ ਰਿਹਾ ਸੀ।
ਦੇਖੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਾਡੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀ ਲੀਡਰਸ਼ਿਪ ਹੇਠ ਅਸੀਂ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸੀਗੀ, ਅਸੀਂ ਸਾਰੀਆਂ ਸਰ ਨੂੰ ਦੱਸ ਕੇ ਸਰ ਦੀ ਜਿਹੜੀ ਲੀਡਰਸ਼ਿਪ ਦੇ ਅੰਡਰ ਅਸੀਂ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕਰਦੇ ਰਹੇ ਹਾਂ, ਜਿਹਦੇ ਸਦਕਾ ਇਹ ਜਿਹੜਾ ਹੈ ਐਪਰੀਹੈਂਸ਼ਨ ਹੈ ਉਹਦੀ ਪੋਸੀਬਲ।
ਮਤਲਬ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ process।
ਬਿਲਕੁਲ ਜੀ, ਇਹ ਜਿਹੜੀ ਟਾਈਮ ਟੂ ਟਾਈਮ ਇਮੀਡੀਏਟ ਸਾਡੀ ਇਨਫੋਰਮੇਸ਼ਨ ਸ਼ੇਅਰਿੰਗ ਜਿਹੜੀ ਹੁੰਦੀ ਰਹੀ ਹੈ, ਇਸੇ ਕਰਕੇ ਜਿਹੜੀਆਂ ਸੈਂਟਰਲ ਏਜੰਸੀਜ਼ ਇਹਨੂੰ ਐਪਰੀਹੈਂਡ ਕਰਨ 'ਚ।
ਇਹਨੂੰ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਸਟੇਟ ਪੁਲਿਸ ਨੂੰ ਰਿਕੋਗਨਾਈਜ਼ ਕੀਤਾ ਗਿਆ ਔਰ ਅੱਜ ਇੱਕ ਗੱਲ ਆਊਟਕਮ ਸਾਹਮਣੇ ਆਇਆ?
ਦੇਖੋ ਜੀ, ਇਹ ਬਹੁਤ ਹੀ ਵੱਡੀ ਚੁਣੌਤੀ ਸੀਗੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਪੰਜਾਬ ਪੁਲਿਸ ਨੇ ਇਹ ਕੰਮ ਕਰਦੇ ਹੋਏ ਇਹ ਜਿਹੜਾ ਇਹ ਵਧੀਆ ਕੰਮ ਕੀਤਾ।
ਜੀਵਨ ਫੌਜੀ ਵੀ ਹੈ, ਜੀਵਨ ਫੌਜੀ ਵੀ ਹੈ ਇੱਕ ਬੰਦਾ।
ਜੀਵਨ ਫੌਜੀ ਦਾ ਵੀ ਸਰ ਮੰਗਵਾਇਆ ਸੀ?
ਦੇਖੋ ਜੀ, ਜਿਹੜੇ ਜਿਹੜੇ ਸਾਡੇ ਰੋਗ ਐਲੀਮੈਂਟਸ ਨੇ, ਜਿਹੜੇ ਗੈਂਗਸਟਰ ਐਲੀਮੈਂਟਸ ਨੇ, ਜਿਹੜੇ ਇਹ ਅੱਤਵਾਦੀ ਐਲੀਮੈਂਟਸ ਨੇ, ਅਸੀਂ ਉਹਨਾਂ ਦੀਆਂ ਸਾਰਿਆਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਹੈਗੀਆਂ ਉਹ ਏਜੰਸੀਜ਼ ਨਾਲ ਵੱਖ-ਵੱਖ ਟਾਈਮ ਤੇ ਸ਼ੇਅਰ ਕਰਦੇ ਰਹੇ ਹਾਂ।
ਬੀਐਸਐਫ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ, 6 ਪਿਸਟਲ ਰਿਕਵਰ ਕੀਤੇ ਮਾਵਾ ਪਿੰਡ ਤੋਂ ਪੰਜਾਬ ਪੁਲਿਸ ਨਾਲ ਜੁਆਇੰਟ ਆਪਰੇਸ਼ਨ 'ਚ।
ਜੀ, ਅਸੀਂ ਕੱਲ੍ਹ ਵੀ FIR register ਕੀਤੀ ਹੈਗੀ ਹੈ, ਜਿਹਦੇ 'ਚ ਦੋ ਕੇਸਿਸ 'ਚ ਸਾਡੇ ਕੋਲ 9 ਪਿਸਟਲਸ ਰਿਕਵਰ ਹੋਏ ਨੇ।
ਠੀਕ ਹੈ ਸਰ, ਇੱਕ ਲਾਸਟ ਕੁਐਸਚਨ ਹੈ। ਤੁਸੀਂ ਜਿਵੇਂ ਫੜ ਰਹੇ ਹੋ ਹੈਪੀ ਪਸ਼ੀਆ ਦੇ ਜਿਹੜੇ ਉਹਦੇ ਐਸੋਸੀਏਟਸ ਨੇ ਜਾਂ ਸਰ, ਉਹ ਵਿੱਚ ਕੀ ਗੱਲ ਕੀ ਸਾਹਮਣੇ ਆ ਰਹੀ ਹੈ, ਲਾਲਚ ਕੀ ਦਿੱਤਾ ਜਾ ਰਿਹਾ ਹੈ? ਸਾਨੂੰ ਇਹ ਗੱਲ ਇਨਫੋਰਮੇਸ਼ਨ ਪਤਾ ਲੱਗੀ ਹੈ, ਕੁਝ ਯੂਪੀ ਤੋਂ ਵੀ ਵਿਅਕਤੀ ਇੱਥੇ ਲਿਆ ਕੇ ਉਹਨਾਂ ਕੋਲੋਂ ਵੀ ਕਰਵਾਇਆ ਜਾ ਰਿਹਾ ਹੈ ਜੀ, ਜਿਸ ਤਰ੍ਹਾਂ ਗ੍ਰਨੇਡ ਅਟੈਕ ਹੋ ਗਏ।
ਦੇਖੋ ਜੀ, ਇਹ ਸਾਰਾ ਦਾ ਸਾਰਾ they have only one single intention on their mind, ਉਹ ਹੈਗਾ ਪੈਸਾ।
ਲਾਲਚ ਕੀ ਦਿੱਤਾ ਜਾ ਰਿਹਾ ਹੈ ਨੌਜਵਾਨਾਂ ਨੂੰ?
ਇਹ ਸਾਰਾ ਦਾ ਸਾਰਾ ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ ਕਿਸੇ ਚੀਜ਼ ਦੇ ਪਿੱਛੇ। ਇਹਨਾਂ ਦਾ ਕੋਈ ਮਨਸ਼ਾ ਸਿਰਫ ਇੱਕ ਹੈ, ਪੈਸਾ। ਤੇ ਮੈਂ ਇਹ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹ ਤੁਹਾਡਾ ਨਾਜਾਇਜ਼ ਫਾਇਦਾ ਚੱਕ ਕੇ, ਤੁਹਾਨੂੰ ਲਾਲਚ ਦੇ ਕੇ, ਤੁਹਾਡਾ ਮਿਸਯੂਜ਼ ਕਰਕੇ।
ਇਹ ਤੁਹਾਡੇ ਜਿਹੜੇ ਕਰੀਅਰ ਨੇ, ਤੁਹਾਡੀ ਲਾਈਫ ਨੂੰ ਸਪੋਇਲ ਕਰ ਰਹੇ ਨੇ। ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਤੁਹਾਨੂੰ ਗੁੰਮਰਾਹ ਕਰਕੇ ਤੁਹਾਨੂੰ ਕਹਿਣਗੇ ਅਸੀਂ ਤੁਹਾਨੂੰ ਇੰਨੇ ਲੱਖ ਦੇ ਦਾਂਗੇ, 20 ਲੱਖ ਦੇ ਦਾਂਗੇ, 30 ਲੱਖ, ਬਟ ਤੁਸੀਂ ਇਹ ਸਾਡੀ ਜਿਹੜੀ ਹੈਗੀ ਇੰਟਰੋਗੇਸ਼ਨ, ਸਸਟੇਨਡ ਇੰਟਰੋਗੇਸ਼ਨ 'ਚ ਇੱਕੋ ਹੀ ਗੱਲ ਸਾਹਮਣੇ ਆਈ ਹੈ ਕਿ ਕਿਸੇ ਨੂੰ 5000 ਦਿੰਦੇ ਨੇ, ਕਿਸੇ ਨੂੰ 10,000 ਦਿੰਦੇ ਨੇ ਤੇ ਉਹਨਾਂ ਨੂੰ ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਦਿੰਦੇ ਨੇ।
ਬਾਹਰ ਬਾਹਰ ਲੈ ਕੇ ਜਾਣ ਦਾ ਵੀ, ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਦਿੰਦੇ ਨੇ।
ਬਟ ਉਹ ਵੀ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਫੋਰਨ ਲਾਜ਼ ਨੇ ਕਿੰਨੇ ਸਟ੍ਰਿਕਟ ਨੇ, ਤੇ ਤੁਸੀਂ ਇਸ ਝਾਂਸੇ 'ਚ ਨਾ ਆਓ, ਆਪਣੀ ਮਿਹਨਤ ਕਰੋ। ਸਾਡੇ ਮਾਣਯੋਗ ਸੀਐਮ ਸਾਹਿਬ ਬਹੁਤ ਹੀ ਜ਼ਿਆਦਾ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੇ, ਰੰਗਲਾ ਪੰਜਾਬ ਬਣਾਉਣ ਦੇ ਲਈ ਸਕਸ਼ਮ ਕਦਮ ਚੱਕ ਰਹੇ ਨੇ। ਅਸੀਂ ਵੀ ਉਸ ਵੱਲ ਕਦਮ ਵਧਾਉਂਦੇ ਹੋਏ ਆਪਣੀ ਮਿਹਨਤ ਕਰੀਏ ਤੇ ਆਪਣਾ ਕੋਈ ਜ਼ਿੰਦਗੀ 'ਚ ਨਾਂ ਰੋਸ਼ਨ ਕਰੀਏ, ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੀ ਸੁਸਾਇਟੀ ਦਾ। Thank you.
ਠੀਕ ਹੈ Sir, thank you.